ਵਾਲਾ ਕਹਿੰਦੇ ਜਿਹਨੇ ਵੱਧ ਕੇ ਰੇਡ ਪਾ ਦਿੱਤੀ ਹੈ। ਆਹ ਮੁੰਡਾ ਵੀ ਅੱਜ ਕੱਲ ਐਨ ਚਰਚਾ ਦੇ ਵਿੱਚ ਹੈ ਤੇ ਆਹ ਮੁੰਡੇ ਨੇ ਕਹਿੰਦੇ ਨਿਊਜ਼ੀਲੈਂਡ ਦਾ ਵਰਲਡ ਕੱਪ ਖੇਡਿਆ ਨਹੀਂ, ਇਹਨੇ ਮੁੰਡੇ ਨੇ ਭੰਗੜੇ ਪਵਾਏ ਆ, ਇਹਨੇ ਗੋਰੀਆਂ ਨਚਾਈਆਂ। ਇਹ ਲੱਧੂ ਭਾਈ ਦਾ ਪ੍ਰੀਤ ਦੁਨੀਆ ਦਾ ਟਾਪ ਦਾ ਮੱਲ, ਉਹ ਚੋਟੀ ਦਾ ਜੱਫਾ ਲਾਉਣ ਜਾ ਰਿਹਾ। ਦਸਤਾਂ ਨੂੰ ਗੁਰਜ ਦਿੱਤੇ ਜਾਣੇ ਆ, ਪਲੱਸ 25-2500 ਰੁਪਈਆ ਦਿੱਤਾ ਜਾਣਾ।
25-2500 ਰੁਪਈਆ।
ਸਿੰਘ ਭੱਗਣਾ ਦੇ ਪਿੰਡ ਦਾ ਆਹ ਨੌਜਵਾਨ, ਗਦਰੀ ਪਾਰਟੀ ਦੇ ਬਾਬਿਆਂ ਦੇ ਪਿੰਡ ਦਾ, ਜੱਗਾ ਭੂਸਿਆਂ ਦੀ ਧਰਤੀ ਦਾ, ਖੇਡਿਆ ਇੰਗਲੈਂਡ ਦੀ ਧਰਤੀ ਤੇ ਵੀ ਬਹੁਤ ਤਗੜਾ ਖੇਡਿਆ, ਕਹਿੰਦੇ ਕੈਨੇਡਾ ਵੀ।
ਲੱਖਾਂ ਦੇ ਪੁਆਇੰਟ ਖੇਡ ਗਰਾਊਂਡ ਦੇ ਵਿੱਚ ਵੇਖਦੇ ਕਿ ਅਲਗੋਂ ਵਾਲਾ, ਜਿਹਦੀ ਵੱਡੀ ਸਪੋਰਟ ਹੈ ਬਾਬਾ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੇ ਲਈ। ਇਧਰਲੇ ਪਾਸੇ ਪ੍ਰੀਤ ਇੰਦਰਜੀਤ ਸਿੰਘ ਜੀ ਰਿੰਕੂ ਪ੍ਰਧਾਨ ਜੀ ਆਏ ਹੋਏ ਆ। ਸਾਡੇ ਸ਼ਿੰਦੇ ਹੋਰਾਂ ਸੋਹਣੀ ਕੌਡੀ ਖੇਡੀ ਆ, ਰਿੰਕੂ ਹੋਰਾਂ, ਬਾਗੇ ਹੋਰਾਂ, ਲੋਧੀ ਹੋਰਾਂ, ਮੇਜਰ ਹੋਰਾਂ, ਲਾਡੇ ਵੀਰੇ ਨੇ ਸੋਹਣੀ ਕੌਡੀ ਖੇਡੀ। ਇਧਰਲੇ ਪਾਸੇ ਭਾਈ ਲੱਧੂ ਦੀ ਧਰਤੀ ਦਾ ਪ੍ਰੀਤ ਲੱਕੀ ਜੈਂਤੀਪੁਰ ਤੇ ਜੀਤੂ ਜੈਂਕੀਪੁਰ। ਇਧਰਲੇ ਪਾਸੇ ਫਰੰਦੀਪੁਰੀਆ ਗੋਪੀ, ਨਾਲ ਸਰਦੂਲ ਸਿੰਘ ਮੱਲੀ ਦਾ ਪੁੱਤ, ਦੂਜੇ ਪਾਸੇ ਪਿੰਦਾ ਮਿਆਦੀਆਂ 5000 ਦਾ ਪਹਿਲਾ।
ਹੁਣ ਵੇਖਾਂਗੇ ਸ਼ਕਰਪੁਰੀਆ ਕਾਕਾ ਦੁਆਬੇ ਤੋਂ ਆਇਆ ਹੋਇਆ, ਨਾਲ ਜਠੌਲਾ ਪਿੰਡ ਦਾ ਗੋਪੀ ਆ, ਆਹ ਲੱਧੂ ਭਾਈ ਦਾ ਪ੍ਰੀਤ ਆ। ਬਾਜਵਾ ਸਾਈਕਲ ਸਟੋਰ ਵਾਲੇ ਕਹਿੰਦੇ ਆ 5-500 ਦਿੱਤਾ ਜਾਣਾ ਇੱਕ ਇੱਕ ਜੱਫੇ ਦਾ। ਨਾਥਵਿੰਦਰ ਬਾਈ ਹੁਣੀ, ਬਲਜਿੰਦਰ ਬਾਈ ਹੁਣੀ ਤੇ ਨਾਲ ਸਾਡਾ ਸਰਬ
ਜੀ ਮੇਜਰ ਮੱਤੇ ਵਾਲਾ, ਉਹਨਾਂ ਨਾਲ ਫਰੰਦੀਪੁਰੀਏ ਦੇ ਤਿੰਨ ਜੱਫੇ 5000 ਦੇ। 16 16 ਵਾਲਾ ਫਰੰਦੀਪੁਰੀਆ, 16 ਵਾਲਾ ਫਰੰਦੀਪੁਰੀਆ, 16 ਵਾਲਾ ਤੇ ਫਰੰਦੀਪੁਰੀਆ। ਆ ਬੰਦੇ 'ਚ ਬੰਦਾ, ਆ ਬੰਦੇ 'ਚ ਬੰਦਾ, ਬੰਦੇ 'ਚ ਬੰਦਾ ਵੱਜਦਾ।
ਥਾਪੀਆਂ ਵੱਜਦੀਆਂ ਨੇ ਸ਼ੇਰੇ।
ਹਿੰਮਤ ਬਿਧੀਪੁਰ ਆਸਟ੍ਰੇਲੀਆ, ਰਮਨ ਬੱਗਾ ਆਸਟ੍ਰੇਲੀਆ, ਚਵਿੰਡਾ ਕੈਨੇਡਾ ਵਾਲਾ ਵੀਰ ਹੈ। ਤੇ ਖੇਡ ਮੇਲੇ ਤੇ ਫਰੰਦੀਪੁਰੀਆ, ਓ ਜਿਹਨੂੰ
ਰਿੜ ਕੇ ਹੀ ਆ, ਹੁਣੇ ਰਿੜ ਰਿੜ ਕੇ ਹੀ ਆ। ਹੁਣ ਅਗਲੀ ਰੇਡ ਪਾਉਣ ਦੇ ਲਈ ਆ ਬੰਦਾ 5000 ਦੋ।